ਭੇਡੀਆ ਆਇਆ, ਝੂਠ ਬੋਲਣ ਦੀ ਸਜ਼ਾ। Punjabi Moral Story Kids Kahani Bedtime Story। ਜੇ ਤੁਸੀਂ ਵੀ ਕਦੇ ਝੂਠ ਬੋਲਿਆ ਹੋਵੇ ਤਾਂ ਇਹ ਕਹਾਣੀ ਤੁਹਾਡੇ ਲਈ ਹੈ। ਸੁਣ, ਭੇਡੀਆ ਆਇਆ, ਇੱਕ ਛੋਟਾ ਝੂਠ ਜਿਸ ਨੇ ਸਿਖਾਇਆ ਸਭ ਤੋਂ ਵੱਡਾ ਸਬਕ। ਇੱਕ ਛੋਟੇ ਪਿੰਡ ਵਿੱਚ ਇੱਕ ਚਰਵਾਹਾ ਰਹਿੰਦਾ ਸੀ। ਛੋਟਾ ਤੇ ਚੁਸਤ ਮੁੰਡਾ, ਜਿਸ ਦਾ ਕੰਮ ਸੀ ਆਪਣੀਆਂ ਭੇਡਾਂ ਨੂੰ ਜੰਗਲ ਵਿੱਚ ਚਰਾਉਣਾ। ਪਰ ਉਸ ਦੀ ਇੱਕ ਬੁਰੀ ਆਦਤ ਸੀ, ਝੂਠ ਬੋਲਣਾ। ਇੱਕ ਦਿਨ ਉਹ ਸੋਚਦਾ ਹੈ, ਅੱਜ ਕੁਝ ਮਜ਼ਾ ਕਰੀਏ। ਉਹ ਪਿੰਡ ਵਾਲਿਆਂ ਨੂੰ ਠੱਗਣ ਦੀ ਯੋਜਨਾ ਬਣਾਉਂਦਾ ਹੈ। ਉਹ ਉੱਚੀ ਆਵਾਜ਼ ਵਿੱਚ ਚੀਕਦਾ ਹੈ, "ਭੇਡੀਆ ਆ ਗਿਆ, ਭੇਡੀਆ ਆ ਗਿਆ, ਮੇਰੀਆਂ ਭੇਡਾਂ ਖਾ ਜਾਵੇਗਾ।" ਪਿੰਡ ਦੇ ਲੋਕ ਕੁਹਾੜੀਆਂ ਤੇ ਲਾਠੀਆਂ ਲੈ ਕੇ ਦੌੜ ਪੈਂਦੇ ਹਨ, ਪਰ ਜਦੋਂ ਉਹ ਉੱਥੇ ਪਹੁੰਚਦੇ ਹਨ, ਉੱਥੇ ਤਾਂ ਕੋਈ ਭੇਡੀਆ ਨਹੀਂ। ਚਰਵਾਹਾ ਹੱਸਦਾ ਹੱਸਦਾ ਲੋਟ-ਪੋਟ ਹੋ ਜਾਂਦਾ ਹੈ। "ਹਾ ਹਾ ਹਾ, ਤੁਸੀਂ ਤਾਂ ਸੱਚ ਮੰਨ ਲਿਆ।" ਪਿੰਡ ਵਾਲੇ ਗੁੱਸੇ ਨਾਲ ਕਹਿੰਦੇ ਹਨ, "ਬੱਚੇ, ਝੂਠ ਬੋਲਣਾ ਚੰਗੀ ਨਹੀਂ ਹੁੰਦਾ।" ਪਰ ਉਹ ਸੁਣਦਾ ਨਹੀਂ। ਕੁਝ ਦਿਨਾਂ ਬਾਅਦ ਫਿਰ ਉਹੀ ਚਰਵਾਹਾ, ਉਹੀ ਝੂਠ, "ਭੇਡੀਆ ਆ ਗਿਆ, ਭੇਡੀਆ ਆ ਗਿਆ।" ਲੋਕ ਫਿਰ ਆਉਂਦੇ ਹਨ ਤੇ ਫਿਰ ਠੱਗੇ ਜਾਂਦੇ ਹਨ। ਹੁਣ ਪਿੰਡ ਵਾਲੇ ਕਹਿੰਦੇ ਹਨ, "ਹੁਣ ਇਹ ਮੁੰਡਾ ਕਦੇ ਨਹੀਂ ਸੁਧਰੇਗਾ।" ਅਗਲੇ ਦਿਨ ਸੱਚਮੁੱਚ ਜੰਗਲ ਵਿੱਚ ਭੇਡੀਆ ਆ ਜਾਂਦਾ ਹੈ। ਭੇਡੀਆ ਭੇਡਾਂ ਉੱਤੇ ਝਪਟਦਾ ਹੈ। ਚਰਵਾਹਾ ਡਰ ਕੇ ਚੀਕਦਾ ਹੈ, "ਭੇਡੀਆ ਆ ਗਿਆ, ਭੇਡੀਆ ਆ ਗਿਆ, ਬਚਾਓ!" ਪਰ ਹੁਣ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ। ਉਹ ਰੋਂਦਾ ਹੈ, ਪਰ ਕੋਈ ਨਹੀਂ ਆਉਂਦਾ। ਭੇਡੀਆ ਕਈ ਭੇਡਾਂ ਖਾ ਜਾਂਦਾ ਹੈ। ਉਸ ਦਿਨ ਚਰਵਾਹੇ ਨੇ ਸਿੱਖ ਲਿਆ, ਝੂਠ ਦੀ ਉਮਰ ਛੋਟੀ ਹੁੰਦੀ ਹੈ, ਸੱਚ ਦੀ ਕੀਮਤ ਵੱਡੀ। ਮੋਰਲ: ਕਦੇ ਵੀ ਝੂਠ ਨਾ ਬੋਲੋ, ਕਿਉਂਕਿ ਇੱਕ ਵਾਰ ਵਿਸ਼ਵਾਸ ਟੁੱਟ ਜਾਏ ਤਾਂ ਦੁਬਾਰਾ ਨਹੀਂ ਬਣਦਾ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।